ਸਾਧ ਸੰਗਤ ਜੀ, ਕਿਸਾਨੀ ਅੰਦੋਲਨ 2.0 ਐਨ ਜ਼ੋਰਾਂ ਸ਼ੋਰਾਂ ਤੇ ਹੈ ਤੇ ਇਸੇ ਮੌਕੇ Karan Aujla ਵੀ ਕਿਸਾਨਾਂ ਨਾਲ ਸ਼ਿਰਕਤ ਕਰਨ ਪਹੁੰਚ ਚੁੱਕੇ ਹਨ ਅਤੇ ਉਹਨਾਂ ਨੇ ਕਿਸਾਨਾਂ ਦੀ ਸਪੋਰਟ ਕਰਦਿਆਂ ਕੀ ਕੁਝ ਕਿਹਾ, ਆਓ ਆਪਾਂ ਦੇਖਦੇ ਹਾਂ।
ਖੁਸ਼ ਹੋ ਗਈ ਜੀ ਦੇਖ ਕੇ, ਦੇਖੋ ਤਾਂ ਸਹੀ, ਰੂਹ ਖੁਸ਼ ਹੁੰਦੀ ਆ ਬਾਈ। ਸ਼ੁਕਰ ਆ ਦਿਨ ਦੇਖਣ ਨੂੰ ਮਿਲਿਆ ਆਪਾਂ ਨੂੰ, ਬਹੁਤ ਵਧੀਆ ਬਾਈ। ਜਿੱਤ ਸਾਡੀ ਪੱਕੀ ਹੈ, ਜਿੱਤ ਆਲਰੇਡੀ ਹੋ ਗਈ ਹੈ। ਸਾਰੇ ਸਾਡੇ ਬਜ਼ੁਰਗ ਜਿੰਨੇ ਵੀ ਮਾਵਾਂ ਭੈਣਾਂ ਬੈਠੀਆਂ ਸੀ, ਉਹਨਾਂ ਦੇ ਮੋਢੇ ਨਾਲ ਮੋਢਾ, ਸਿਰ ਨਾਲ ਸਿਰ ਜੋੜ ਕੇ ਖੜੇ ਆਂ ਤੇ ਖੜਦੇ ਰਹਾਂਗੇ ਬਾਈ ਜੀ।
ਕਰਨ ਜੀ, ਐਡਾ ਵੱਡਾ ਮੈਂ ਕਹਿੰਦਾ ਕਿ ਯੂਥ ਨੇ ਮੋਰਚਾ ਸੰਭਾਲ ਲਿਆ, ਕਹਿੰਦੇ ਯੂਥ ਨਸ਼ੇੜੀ ਆ, ਯੂਥ ਕੁਰਾਹੇ ਪੈ ਗਿਆ, ਪਰ ਅੱਜ ਯੂਥ ਨੇ ਸਾਬਤ ਕਰਤਾ ਕਿ ਯੂਥ ਜੁਝਾਰੂ ਆ।
ਹਾਂਜੀ ਬਿਲਕੁਲ ਬਾਈ, ਜਿਹੜੇ ਵੀ ਲੋਕ ਕਹਿੰਦੇ ਸੀਗੇ ਅੱਜ ਉਹਨਾਂ ਦੇ ਮੂੰਹ ਤੇ ਥੱਪੜ ਵਾਲਾ ਕੰਮ ਕਰ ਰਿਹਾ। ਜਿਹੜੇ ਕਹਿੰਦੇ ਸੀ ਪੰਜਾਬ ਨਸ਼ਾ ਨੇ ਖਾ ਲਿਆ ਕਰ ਲਿਆ, ਮੈਂ ਕਹਿੰਦਾ ਇੱਥੇ ਆ ਕੇ ਇੱਕ ਵਾਰੀ ਦੇਖੋ ਤਾਂ ਸਹੀ, ਤੁਹਾਡੀ ਰੂਹ ਖੁਸ਼ ਹੁੰਦੀ। ਬਦਾਮਾਂ ਦੇ ਲੰਗਰ ਲਾਤੇ ਬਾਈ, ਇਹ ਸਿੱਖ ਕੌਮ ਹੈ ਬਾਈ ਜੀ।
ਅੱਜ 20 ਰੁਪਏ ਦਾ ਲੰਗਰ ਪੂਰੇ ਦੇਸ਼ 'ਚ ਅਰਬਾਂ ਕਰੋੜਾਂ ਦਾ ਮਿਲਦਾ, ਪੂਰਾ ਲੰਗਰ ਵੱਧ ਗਿਆ ਅੱਜ।
ਬਿਲਕੁਲ ਬਾਈ ਜੀ ਬਿਲਕੁਲ। ਜਿਹੜੇ ਕਹਿੰਦੇ ਇੱਥੇ ਪੀਜ਼ੇ ਨੂੰ ਫੰਡਿੰਗ ਕਿੱਥੋਂ ਆਉਂਦੀ ਆ ਜਾਂ ਇਹ ਕਿੱਥੋਂ ਆਉਂਦਾ, ਇਹਨਾਂ ਕੋਲ ਪੈਸੇ ਕਿੱਥੋਂ ਆਉਂਦੇ ਨੇ, ਮੈਂ ਦੱਸਣਾ ਚਾਹੁੰਦਾ ਵੀ ਇਹ ਗੁਰੂ ਦਾ ਲੰਗਰ ਹੈ, ਇਹ ਨਹੀਂ ਕਦੇ ਨਾ ਤਾਂ ਕਦੇ ਰੁਕਿਆ ਤੇ ਨਾ ਕਦੇ ਰੁਕੂਗਾ ਬਾਈ ਜੀ।
ਬਾਈ ਜੀ, ਲਗਾਤਾਰ ਬਾਲੀਵੁੱਡ ਹਸਤੀਆਂ, ਆਪਾਂ ਹਸਤੀਆਂ ਨਹੀਂ ਕਵਾਂਗੇ ਉਹਨੂੰ, ਸ਼ਖਸੀ ਕਵਾਂਗੇ ਕਿ ਟਿੱਪਣੀਆਂ ਕਰਦੀਆਂ ਨੇ, ਕਦੀ ਅੱਤਵਾਦੀ ਕਹਿੰਦੇ, ਕਦੀ ਵੱਖਵਾਦੀ ਕਹਿੰਦੀਆਂ, ਇਹ ਕਿਉਂ ਅਕਸਰ ਹਰ ਵਾਰ ਸਾਨੂੰ ਕਿਹਾ ਜਾਂਦਾ?
ਹਾਂਜੀ ਹਾਂਜੀ ਬਾਈ, ਇਹ ਉਹਨਾਂ ਦਾ ਕੰਮ ਹੈ ਬੋਲਣਾ, ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿੰਦੇ, ਪਰ ਜੋ ਵੀ ਜੋ ਕਹਿੰਦਾ ਆਪਾਂ ਨੂੰ ਉਹਨਾਂ ਨੂੰ ਕੁਝ ਕਹਿ ਕੇ ਇਹ ਤਾਂ ਚਿੱਕੜ 'ਚ ਛਾਲ ਮਾਰ ਕੇ ਆਪਦੇ ਕੱਪੜੇ ਉੱਤੇ ਚਿੱਕੜ ਪਾਉਣ ਵਾਲਾ ਕੰਮ ਆ। ਉਹਨਾਂ ਨੂੰ ਕੁਝ ਕਹਿ ਕੇ ਆਪਾਂ ਆਪਣਾ ਟਾਈਮ ਵੇਸਟ ਜਾਂ ਐਨਰਜੀ ਵੇਸਟ ਨਾ ਕਰੀਏ। ਕੋਈ ਗੱਲ ਨਹੀਂ ਹੈਗੀ, ਜਿਹੜਾ ਜੋ ਵੀ ਕਹਿੰਦਾ ਆਪਾਂ ਆਪਣਾ ਹੌਸਲਾ ਕਾਇਮ ਰੱਖਣਾ। ਇਹ ਸਭ ਪਬਲਿਸਿਟੀ 'ਚ ਆਉਣ ਵਾਲੀਆਂ ਗੱਲਾਂ ਨੇ, ਇਹਨਾਂ ਨੂੰ ਆਪਾਂ ਇਗਨੋਰ ਕਰੀਏ ਤੇ ਆਪਣਾ ਜਿਹੜਾ ਮੋਰਚਾ ਉਹ ਕਾਇਮ ਰੱਖੀਏ, ਜਿਹੜਾ ਆਪਣਾ ਫੋਕਸ ਆ ਉਹ ਆਪਾਂ ਇੱਕ ਚੀਜ਼ ਦੇ ਉੱਤੇ ਰੱਖੀਏ ਬਾਈ।
ਅੱਜ ਪੋਹ ਦੀਆਂ ਰਾਤਾਂ ਨੇ, ਬਜ਼ੁਰਗ ਠੰਡੀ ਰਾਤ 'ਚ ਬੈਠੇ ਹੋਏ ਨੇ ਲਗਾਤਾਰ, ਉਸੇ ਤਰ੍ਹਾਂ ਹੀ ਅੱਜ ਸਾਡੇ ਬਜ਼ੁਰਗ ਇਸ ਰਾਤਾਂ ਦੇ ਰਾਤ ਕੱਢਦੇ ਪਏ ਨੇ, ਸੜਕਾਂ ਤੇ ਰਾਤ ਕੱਢਦੇ ਪਏ ਨੇ, ਕਿਵੇਂ ਸੋਚਦੇ ਹੋ?
ਬਾਈ ਮੈਂ ਤੁਹਾਡੇ ਚੈਨਲ ਨੂੰ ਇਹ ਦੱਸ ਦੇਣਾ, ਤੁਸੀਂ ਇੱਥੇ ਆ ਕੇ ਆ ਚੀਜ਼ਾਂ ਕਵਰ ਕਰ ਰਹੇ ਹੋ, ਕਿਉਂਕਿ ਨੈਸ਼ਨਲ ਮੀਡੀਆ ਜਿਹੜੀ ਗੋਦੀ ਮੀਡੀਆ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਇਹ ਤਾਂ ਜ਼ਰੂਰ ਕਵਰ ਕਰ ਰਹੀ ਹੈ ਵੀ ਇਹ ਪੀਜ਼ੇ ਖਾਂਦੇ ਨੇ, ਇਹ ਖਾਂਦੇ ਨੇ, ਪਰ ਉਹ ਇਹ ਨਹੀਂ ਇੱਥੇ ਆ ਕੇ ਦਿਖਾਉਂਦੇ ਰਾਤ ਨੂੰ ਵੀ ਬਜ਼ੁਰਗ ਸਾਡੇ ਟਰਾਲੀਆਂ ਥੱਲੇ ਸੁੱਤੇ ਪਏ ਨੇ ਜਾਂ ਜਿੱਦਾਂ ਵੀ ਇੱਥੇ ਹਾਲਾਤ ਹੈਗੇ ਨੇ, ਜਿਵੇਂ ਠੰਡ ਦੇ ਪਾਲੇ 'ਚ ਠਰਦੇ ਆ, ਉਹ ਇਹ ਚੀਜ਼ਾਂ ਨਹੀਂ ਦਿਖਾ ਰਹੇ। ਤੁਹਾਡੀ ਵੀ ਦਾਦ ਬਣੀ, ਤੁਸੀਂ ਇੱਥੇ ਆਏ ਹੋ, ਬਹੁਤ ਬਹੁਤ ਧੰਨਵਾਦ ਹੈ ਬਾਈ ਜੀ।
ਬਾਈ ਜੀ, ਮੇਰਾ ਆਖਰੀ ਸਵਾਲ ਕਿ ਹੁਣ ਗੀਤਾ ਵਿੱਚ ਵੀ ਕ੍ਰਾਂਤੀ ਆ ਗਈ ਆ, ਬਦਲਾਵ ਆ ਗਿਆ, ਹੁਣ ਆਉਣ ਵਾਲੀਆਂ ਫਿਲਮਾਂ, ਕਿਤਾਬਾਂ, ਹਿਸਟਰੀ ਵਿੱਚ ਵੀ ਬਦਲਾਵ ਹੋਊਗਾ ਇਸ ਅੰਦੋਲਨ ਤੋਂ ਬਾਅਦ?
ਬਿਲਕੁਲ ਬਾਈ, ਇਤਿਹਾਸ ਰਚਤਾ ਜੀ ਪੰਜਾਬੀਆਂ ਨੇ, ਅੱਗੇ ਵੀ ਬਹੁਤ ਰਚੇ ਨੇ, ਹੁਣ ਵੀ ਰਚਤਾ ਬਾਈ, ਇਹ ਤਾਂ ਹੁੰਦਾ ਰਹਿਣਾ, ਆਪਣੀ ਕੌਮ ਇਦਾਂ ਦੀ ਆ। ਬਿਲਕੁਲ ਬਾਈ, ਕਿਸਾਨ ਏਕਤਾ ਜਿੰਦਾਬਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨੀ ਅੰਦੋਲਨ 2.0 ਸਰਕਾਰ ਦੇ MSP ਦੇ ਵਾਅਦੇ ਤੋਂ ਮੁੱਕਰਨ ਦੇ ਬਾਵਜੂਦ ਲਾਂਚ ਕੀਤਾ ਗਿਆ ਵਾ ਅਤੇ ਇਸ ਵਾਰੀ ਵੀ ਇਸ ਅੰਦੋਲਨ ਨੂੰ ਪੰਜਾਬੀ ਇੰਡਸਟਰੀ ਵੱਲੋਂ ਸਪੋਰਟ ਤੇ ਬਾਲੀਵੁੱਡ ਵਾਲਿਆਂ ਵੱਲੋਂ ਇੰਗਰੋਐਂਸ ਮਿਲ ਰਹੀ ਆ। ਕਿਸਾਨਾਂ ਨੂੰ ਰੋਕਣ ਦੇ ਲਈ ਸਰਕਾਰ ਨੇ ਖੂਬ ਤਿਆਰੀਆਂ ਕੀਤੀਆਂ ਹਨ, ਪਰ ਕਿਸਾਨਾਂ ਦੇ ਹੌਸਲੇ ਤੋਂ ਇਹ ਲੱਗਦਾ ਹੈ ਕਿ ਉਹ ਦਿੱਲੀ ਪਹੁੰਚਣ ਤੋਂ ਪਹਿਲਾਂ ਚੈਨ ਦੇ ਸਾਹ ਨਹੀਂ ਲੈਣਗੇ ਅਤੇ ਪਹਿਲਾਂ ਵਾਂਗੂ ਹੁਣ ਵੀ ਆਪਣੀਆਂ ਮੰਗਾਂ ਮਨਵਾ ਕੇ ਹੀ ਆਉਣਗੇ।